ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ apna kitta ਚੈਨਲ ਤੇ। ਅੱਜ ਆਪਾਂ ਚੌਥੀ ਵੀਡੀਓ ਲੈ ਕੇ ਆਏ ਆ ਬਾਈ ਮੰਦਰ ਦੇ ਘਰੋਂ। ਅੱਜ ਬਾਈ ਕੋਲੇ ਸੱਤ ਮੱਝਾਂ ਵਿਕਾਊ ਆ, ਛੇ ਅੱਠ ਆ ਜੀ,
ਛੇ ਇਧਰ, ਦੋ ਉਧਰ ਆ, ਅੱਠ ਆ, ਦੋ ਹਜੇ ਆਉਂਦੀਆਂ, ਦਸ ਆ।
ਦਸ ਆ ਜੀ ਹਜੇ।
ਮੀਂਹ ਪਈ ਜਾਂਦਾ ਨਾ।
ਠੀਕ ਹੈ ਜੀ, ਕਰਦੇ ਆ ਉਧਰ ਪਹਿਲੀ ਮੱਝ ਤੋਂ ਹੀ ਆ।
ਆ ਜਾਓ ਆ ਜਾਓ ਜੀ, ਆ ਜਾ ਬਾਈ, ਆ ਜਾਓ। ਜਗਾੜ ਦੇਖੋ ਜੀ ਇਹਦਾ,
ਦੋਸਤੋ, ਕਰਮ ਵਾਲੀ ਦਾ ਪਹਿਲਾਂ ਤਾਂ ਆਰਡਰ ਚੈੱਕ ਕਰੋ।
ਆਰਡਰ ਦੇਖੋ ਜੀ,
ਦੇਖੋ ਜੀ, ਬਹੁਤ ਸੋਹਣਾ ਆਰਡਰ ਲੱਗਿਆ।
ਹਰੇਕ ਦੇ ਨਹੀਂ ਹੁੰਦਾ ਜੀ। ਇਹ ਬਾਂਗਾਂ ਨੇ ਲਈ ਆ। ਆ ਜਾ ਬਾਈ, ਅੱਗੇ ਆ ਜਾ।
ਲਓ ਜੀ, ਵੈਸੇ ਤਾਂ ਇਹ ਸੇਲ ਹੋ ਚੁੱਕੀ ਹੈਗੀ।
ਹਾਂ, ਬਾਂਗਾਂ ਨੇ ਲੈ ਲਈ ਜੀ।
ਬਾਈ ਜੀ, ਇਹ ਕਿਹੜੇ ਪਿੰਡੋਂ ਆਏ ਬਾਈ ਜੀ? ਅੰਕਲ ਜੀ,
ਇਹ ਸਾਡੇ ਪਿੰਡ ਦੀ ਆ ਜੀ, ਚੱਕ ਅਤਰ ਸਿੰਘ ਵਾਲੇ ਦੀ।
ਚੱਕ ਅਤਰ ਸਿੰਘ ਵਾਲੇ ਦੀ ਹੈ ਜੀ।
ਇਹਦਾ ਜਿਹੜਾ ਆਪਣਾ ਸਾਹਣ ਸੀ ਨਾ ਜੀ, ਉਹ ਸਰਦਾਰ ਕ੍ਰਿਸ਼ਨ ਸਿੰਘ ਸਰਪੰਚ ਲੈ ਕੇ ਆਇਆ ਸੀ ਆਸਾ ਬੁੱਟਰ ਤੋਂ।
ਠੀਕ ਹੈ ਜੀ, ਆਸਾ ਬਟਰ ਤੋਂ ਜੀ।
ਹਾਂ, ਉਹਦੀ ਹੈ ਜੀ ਇਹ, ਪੋਤੀ ਹੋਵੇ ਪੜੋਤੀ ਹੋਵੇ, ਇਹ ਵੀਹ ਕਿਲੋ ਦੁੱਧ ਦਿੰਦੀ ਹੈ ਜੀ।
ਇਹ ਉਹਨਾਂ ਦੀ ਬਲੱਡ ਲਾਈਨ ਚੋਂ ਹੈ ਜੀ ਇਹ।
ਹਾਂ, ਸਤਾਰਾਂ ਕਿਲੋ ਇਹਨੇ ਪਹਿਲਾਂ ਨੇ ਦਿੱਤਾ ਜੀ।
ਠੀਕ ਹੈ ਜੀ,
ਸਾਹਣ ਤਾਂ ਬਹੁਤ ਹੁੰਦਾ, ਜਿਹੇ ਜਿਹੇ ਆਸਾ ਬੁੱਟਰ ਰਵਾ ਨਾ ਜੀ ਕਿਤੇ ਹੈ ਨਹੀਂ।
ਠੀਕ ਹੈ ਜੀ,
ਹਾਂ, ਇਹ ਸਰਪੰਚ ਕ੍ਰਿਸ਼ਨ ਦੇ ਰਵੇ ਚੋਂ ਹੈ ਜੀ ਇਹ, ਉਹ ਸਾਹਣ ਲੈ ਕੇ ਆਇਆ ਸੀ, ਬਹੁਤ ਚੰਗਾ, ਮੈਂ ਹੀ ਛੜਾਇਆ ਸੀ ਜੀ।
ਠੀਕ ਹੈ ਜੀ,
ਹਾਂ, ਇਹਨੇ ਸਤਾਰਾਂ ਕਿਲੋ ਮਾਲਕ ਦੱਸਦੇ ਆ ਸਾਡੇ ਪਿੰਡ ਦੇ, ਸਾਡੇ ਰਿਸ਼ਤੇਦਾਰ ਵੀ ਆ ਵਿਚਾਰੇ, ਉਹਨਾਂ ਦੀ ਮੈਂ ਮੈਂ ਲੈਂਦਾ ਸੀ।
ਠੀਕ ਹੈ ਜੀ,
ਜਦੋਂ ਮੈਂ ਡੂਢ ਲਾਉਂਦਾ ਸੀ ਉਦੋਂ ਗਾਹ ਹੋ ਜਾਂਦੇ ਸੀ, ਕਹਿੰਦੇ ਅੱਸੀ ਦੇ ਦੇ, ਸੱਤਰ ਦੇ ਦੇ, ਡੂਢ ਤੋਂ ਉੱਤੇ ਚੱਲ।
ਠੀਕ ਹੈ ਜੀ,
ਫਿਰ ਸਾਡਾ ਇੱਕ ਭਾਈ ਆ, ਮੈਂ ਬਹੁਤ ਤਿੰਨ ਗੇੜੇ ਲਾਏ, ਮੈਂ ਮੈਂ ਤੇ ਕਿਹੜਾ ਲਾਉਣਾ ਹੁੰਦਾ, ਮੈਂ ਡੂਢ ਦਾ ਬਹੁਤ ਜ਼ੋਰ ਲਾਇਆ, ਮੈਂ ਕਿਹਾ ਹਜ਼ਾਰ ਛੋੜ ਦੇ ਦਿਓ।
ਠੀਕ ਹੈ ਜੀ।
ਫਿਰ ਉਹ ਮੁੰਡਿਆਂ ਨੇ ਲੈ ਲਈ ਸੱਠ ਦੀ, ਇੱਕ ਸੱਠ ਦੀ ਕਾਲਟਨ ਦੇ ਮੁੰਡੇ ਮੇਰੇ ਬੇਲੀ ਆ, ਇੱਕ ਲੱਖ ਸੱਠ ਹਜ਼ਾਰ ਦੀ ਉਹਨਾਂ ਨੂੰ ਮੈਂ ਦੇਤਾ ਫਿਰ ਦਸ ਹਜ਼ਾਰ ਰੁਪਇਆ ਜੀ।
ਇੱਕ ਲੱਖ ਸੱਠ ਹਜ਼ਾਰ ਦੀ।
ਮੈਂ ਕਿਹਾ ਦਸ ਹਜ਼ਾਰ ਲੈ ਜਾਓ ਤੁਸੀਂ, ਮੈਨੂੰ ਤਾਰ ਦਿਓ।
ਠੀਕ ਹੈ ਜੀ,
ਤੇ ਹੁਣ ਇਹ ਮੁੰਡਾ ਲੈ ਲਈ, ਅਗਰ ਇਹ ਵੀਹ ਕਿਲੋ ਵਾਲੀ ਆ, ਇਹ ਵੀਹ ਕਿਲੋ ਵਾਲੀ ਆ, ਸਤਾਰਾਂ ਕਿਲੋ ਪਹਿਲਾਂ ਨੇ ਦਿੱਤਾ, ਇਹਨਾਂ ਬਾਂਗਾਂ ਲੈ ਲਈ ਜੀ।
ਤੁਸੀਂ ਠੀਕ ਹੈ ਜੀ।
ਇਹ ਆਨੰਦਗੜ੍ਹ ਦੇ ਬਾਈ, ਮੁਕਤਸਰ ਕਿੰਨੀ ਜੀ।
ਆਨੰਦਗੜ੍ਹ ਤੋਂ ਆਏ ਬਾਈ ਜੀ, ਮੁਕਤਸਰ
ਹਾਂ, ਝਨੀਰ ਕਿੰਨੀ, ਝਨੀਰ ਕਿੰਨੀ। ਹਾਂ, ਗੱਲ ਕਰ ਕੋਈ ਬੰਦਾ ਇਹ ਤੋਂ ਲਿਓ ਬਾਈ ਤੋਂ ਵੀਹ ਕਿਲੋ ਕੰਡੇ ਲਾਵਾਂ ਮੈਂ ਇਹਦੀ ਆ, ਵੀਹ ਕਿਲੋ ਦੇਊਗੀ।
ਝਨੀਰ ਕਨੋ ਜੀ। ਠੀਕ ਹੈ ਜੀ,
ਅੱਜ ਤੀਜੇ ਦਿਨੋਂ ਚੌਦਾਂ ਕਿਲੋ ਬੋਲੀ ਆ ਜੀ, ਅਸੀਂ ਤੇਰਾਂ ਦੱਸੀ, ਅਗਲ ਕਿ ਚੌਦਾਂ ਕਿਲੋ ਕੋਈ ਪਾਓ ਚੀਜ਼ ਉਹ ਖਾਂਦੀ ਹੈ ਜੀ।
ਠੀਕ ਹੈ ਜੀ।
ਇਹ ਮੱਚਾ ਕੱਟਾ ਜੀ।
ਇਹਦੇ ਮਗਰ ਬੱਚਾ ਜੀ, ਕੱਟਾ ਜੀ ਇਹਦੇ ਮਗਰ।
ਹਾਂਜੀ ਹਾਂਜੀ, ਬਹੁਤ ਚੰਗੀ ਮੈਂ ਅੱਜ ਸਾਡੇ ਪਿੰਡ ਚੋਂ ਸਿਰ ਆ ਜੀ ਇਹ, ਜਿਹਨੂੰ ਕਹਿੰਦੇ ਐਡਾ ਆਰਡਰ ਕਿਸੇ ਦੇ ਹੋਰ ਹੁੰਦਾ ਨਹੀਂ।
ਦੇਖੋ ਮਿੱਤਰੋ ਕੱਟਾ। ਠੀਕ ਹੈ ਜੀ,
ਨਾਲੇ ਇਹ ਰਾਤ ਬਾਰਾਂ ਵਜੇ ਚੋਈ ਆ, ਕੋਈ ਅਸੀਂ ਝੂਠ ਨਹੀਂ ਮਾਰਦੇ। ਵੀਡੀਓ ਬਣਾਉਣ ਵਾਸਤੇ ਵੀ ਤੜਕੇ ਬਾਰਾਂ ਵਜੇ ਦੀ ਵੀਡੀਓ ਬਣੂਗੀ, ਤਾਂ ਕਰਕੇ ਸਾਰਾ ਫਾਸਲਾ ਫੂਸਲਾ ਦਿਖਾਓ।
ਠੀਕ ਠੀਕ ਹੈ ਜੀ।
ਬੜੀ ਚੰਗੀ ਹੈ ਜੀ ਤੁਹਾਡਾ ਸਿੰਘ।
ਦੇਖੋ ਮਿੱਤਰੋ, ਪਹਿਲਾਂ ਥਣਾਂ ਦਾ ਗੈਪ ਚੈੱਕ ਕਰੋ।
ਹਾਂ, ਅੱਜ ਸਾਡੇ ਪਿੰਡ ਦਾ ਸਿਰ ਆ ਜੀ ਇਹ, ਲੋਕ ਉੱਠ ਬਥੇਰੇ ਲਈ ਫਿਰਦੇ, ਗੱਲ ਕਰੇ ਇਹਦੇ ਨਾਲ ਦੀ ਹੈ ਨਹੀਂ ਜੀ। ਇਹਦੇ ਗੱਬਣ ਦੇ ਵੀ ਇੰਨਾ ਸੀ ਤੋਂ ਤੁਰਿਆ ਨਹੀਂ ਜਾਂਦਾ ਸੀ।
ਹੁਣ ਚੌਦਾਂ ਕਿਲੋ ਜੀ,
ਚੌਦਾਂ ਕਿਲੋ ਅੱਜ, ਚੌਦਾਂ ਕਿਲੋ ਤੀਜੇ ਦਿਨ ਵੀਹ ਕਿਲੋ ਦੇਊਗੀ ਜੀ।
ਵੀਹ ਕਿਲੋ ਦਊਗੇ ਜੀ।
ਦਸ ਕਿਲੋ ਟਾਈਮ ਦਾ ਬਾਈ ਨਾਪੂ ਆ ਜੀ ਤੁਹਾਡਾ ਸਿੰਘ।
ਹੁਣ ਬੌਲੇ ਤੇ ਹੈ ਜੀ।
ਬੌਲੇ ਦੇ ਜੀ, ਇਹ ਚੀਜ਼ਾਂ ਨਾ ਸੂਈ ਨੂੰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਬਾਂਗਾਂ ਨੇ ਲਈ ਆ, ਬਹੁਤ ਚੰਗੀ ਨੇ ਜਗ੍ਹਾ।
ਬਾਈ ਬਾਈ ਜੀ, ਕਿਵੇਂ ਲੱਗਿਆ ਬਾਈ ਨੂੰ ਮਿਲ ਕੇ? ਠੀਕ ਹੈ ਵੀਰੇ ਬਾਈ, ਠੀਕ ਹੈ ਜੀ।
ਇੱਕ ਨੰਬਰ, ਕੋਈ ਗੱਲ ਨਹੀਂ ਜੀ।
ਬਾਈ ਜੀ, ਵੀਡੀਓ ਤੇ ਆਏ ਹੋ?
ਵੀਡੀਓ ਤੇ ਜੋ ਜ਼ਮਾਨ ਕਰ ਲਈ ਆਪਾਂ ਭੱਜੇ ਨਹੀਂ ਜੀ, ਇਹਨਾਂ ਨੂੰ ਮੈਂ ਦਿੱਤੀ ਹੈ ਜੀ।
ਹਾਂਜੀ ਹਾਂਜੀ, ਵੀਡੀਓ ਤੇ। ਬਾਕੀ ਬਾਈ ਜੀ ਜਵਾਨ ਦੇ ਪੱਕੇ। ਅੱਜ ਆਪਾਂ ਚੌਥੀ ਵੀਡੀਓ ਬਣਾ ਰਹੇ ਆ ਬਾਈ ਮੰਦਰ ਦੇ ਘਰੋਂ, ਤੇ ਅੱਜ ਵੀ ਦੇਖੋ ਬਾਈ ਜੀ ਮੀਂਹ ਪੈ ਰਿਹਾ।
ਹਾਂਜੀ ਹਾਂਜੀ ਹਾਂਜੀ,
ਚੌਥੀ ਵੀਡੀਓ ਤੇ ਚੌਥੀ ਵੀਡੀਓ ਵੀ ਮੀਂਹ ਪੈਂਦੇ ਚ ਆ। ਪਹਿਲਾਂ ਜਿਹੜੀਆਂ ਤਿੰਨ ਵੀਡੀਓ ਬਣੀਆਂ ਉਹ ਵੀ ਆਪਣੀਆਂ ਮੀਂਹ ਪੈਂਦੇ ਚ ਹੀ ਬਣੀਆਂ।
ਮੀਂਹ ਪੈਂਦੇ, ਮੀਂਹ ਪੈਂਦੇ ਚਾਚਾ ਜੀ।
ਅੰਕਲ ਜੀ, ਇਹਦਾ ਰੇਟ ਦੱਸੋ ਜੀ।
ਇਹਦਾ ਜੀ ਇਹ ਇੱਕ ਲੱਖ ਦਸ ਹਜ਼ਾਰ ਦੀ ਲਈ ਆ ਬਾਈ, ਰਾਜਸਥਾਨ ਦੀ ਮੈਂ ਆ, ਚੌਦਾਂ ਕਿਲੋ ਦੁੱਧ ਦੇਊਗੀ।
ਠੀਕ ਹੈ ਜੀ ਬਾਈ ਜੀ, ਪਹਿਲਾਂ ਤਾਂ ਕਰਮ ਵਾਲੀ ਦਾ ਆਰਡਰ ਕੁਆਲਿਟੀ ਦੇਖੋ,
ਪੱਚੀ ਸੌ ਤੇ ਖਰਚਾ। ਇੱਕ ਨੰਬਰ ਜੀ, ਬਿਨਾਂ ਅੱਡ ਕੁਆਟ ਤੋਂ ਅਸੀਂ ਲੈਂਦੇ ਨਹੀਂ। ਚੌਦਾਂ ਕਿਲੋ ਦੁੱਧ ਅੱਜ ਮਾਲਕ ਨੇ ਦੱਸਿਆ ਇਹਨੇ ਜੀ, ਹੋਰ ਦੱਸ।
ਚੌਦਾਂ ਕਿਲੋ ਇਸ ਵਕਤ ਤਿਆਰ ਹੈ ਜੀ।
ਹਾਂ, ਤਿਆਰ ਆ ਜੀ ਚੌਦਾਂ ਕਿਲੋ।
ਠੀਕ ਹੈ ਜੀ।
ਇੱਕ ਲੱਖ ਦਸ ਹਜ਼ਾਰ ਦੀ ਲਈ ਆ, ਸਾਢੇ ਬਾਰਾਂ ਦੀ ਪੈਂਦੀ ਆ। ਜੇ ਆਪਾਂ ਨੂੰ ਪੰਜ ਹਜ਼ਾਰ ਦੇਊ ਕੋਈ ਤੇ ਆਪਾਂ ਮੈਂ ਦੇ ਦਾਂਗੇ ਬਾਈ। ਅਗਾੜੀ ਮਾੜੀ ਜਿਹੀ ਕੂਲੀ ਰੱਖੂਗੀ, ਪਛਾੜੀ ਵਾਲੇ ਪਾਸੇ ਕੋਈ ਗੱਲ ਹੀ ਨਹੀਂ ਬਾਈ। ਤੁਹਾਡਾ ਸਰ
ਬਾਈ ਕਹਿੰਦੇ ਆਪਾਂ ਪੰਜ ਹਜ਼ਾਰ ਦੇ ਨਫੇ ਤੇ ਦੇਣੀ ਆ। ਤੇ ਬਾਈ ਜੀ, ਕਿਸੇ ਨੇ ਬਾਈ ਮੰਦਰ ਤੋਂ ਪਸ਼ੂ ਖਰੀਦਣੇ ਹੋਣ, ਪਿੰਡ ਚੱਕ ਅਤਰ ਸਿੰਘ ਵਾਲਾ। ਇੱਕ ਬਾਈ ਜੀ, ਇਹਦੇ ਮਗਰ ਬੱਚਾ ਦੱਸੋ ਜੀ ਕੀ ਆ?
ਬੱਚਾ ਤਾਂ ਇਹਦੇ ਮਾਰਾ ਕੱਟੀ ਆ, ਕੱਟੀ ਆ ਜੀ।
ਕੱਟੀ ਆ ਜੀ।
ਹਾਂਜੀ ਹਾਂਜੀ।
ਇਹ ਨਸਲ ਕਿਹੜੀ ਚ ਪੈਂਦੀ ਹੈ ਜੀ?
ਉਹ ਪਤਾ ਨਹੀਂ ਜੀ, ਇਹ ਗੰਗਾ ਨਗਰ ਦੀ ਆ, ਬਹੁਤ ਚੰਗੀ ਆ। ਜਿਹੜਾ ਗੰਗਾ ਨਗਰ ਦਾ ਏਰੀਆ ਬਹੁਤ ਚੰਗਾ ਜੀ, ਉਹ ਦੁੱਧ ਵਾਲਾ।
ਠੀਕ ਹੈ ਜੀ। ਤੀਜੀ ਮੱਝ ਦੀ ਗੱਲ ਕਰੀਏ ਜੀ,
ਆ ਜਾਓ ਜੀ। ਇਹਨੂੰ ਇੱਕ ਲੱਖ ਵੀਹ ਹਜ਼ਾਰ ਦਿੱਤਾ ਬਾਈ ਅਸੀਂ, ਨਾ ਕੋਈ ਸ਼ੋਰ ਨਾ ਕੋਈ ਦਲਾਲੀ ਕਾ।
ਇੱਕ ਲੱਖ ਵੀਹ ਹਜ਼ਾਰ ਦੀ ਤੁਹਾਡੀ ਆਪਦੀ ਖਰੀਦ ਹੈ ਜੀ।
ਦੁੱਧ ਸਤਾਰਾਂ ਕਿਲੋ ਆ ਇਹਦੇ ਥੱਲੇ। ਹਾਂ, ਸਾਢੇ ਬਾਈ ਦੀ ਪੈਂਦੀ ਆ, ਦੁੱਧ ਪੰਦਰਾਂ ਕਿਲੋ ਦੇ ਦੂਗੀ।
ਲੋ ਬਾਈ ਜੀ, ਕਰਮ ਵਾਲੀ ਦਾ ਪਹਿਲਾਂ ਤਾਂ ਆਰਡਰ ਥਣਾ ਦਾ ਬਹੁਤ ਗੈਪ ਆ।
ਹਾਂਜੀ, ਜਗਾੜ ਜਗੂੜ ਠੀਕ ਆ।
ਇਹਦੇ ਥੱਲੇ ਬੱਚਾ ਕੀ ਹੈ ਜੀ?
ਇਹਦੇ ਥੱਲੇ ਬੱਚਾ ਆ ਯਾਰ, ਕੱਟਾ ਜੀ।
ਕੱਟਾ ਜੀ ਇਹਦੇ ਥੱਲੇ।
ਇਹਦੇ ਕੱਟੇ ਤੋਂ ਕੱਟੀ ਆ, ਕੱਟੀ ਆ। ਹੂੰ ਸਹੀ ਆ ਬਿਲਕੁਲ।
ਇਹ ਆਪਾਂ ਕਿੱਥੋਂ ਦੀ ਦੇਣੀ ਹੈ ਜੀ?
ਦੇ ਦਾਂਗੇ ਪੰਜ ਹਜ਼ਾਰ ਨਾਲ ਆਪਾਂ, ਇਹ ਵੀ ਆਪਾਂ ਤਾਂ ਵੇਚਣ ਗਿਆ, ਝੜ ਪਈ ਹੈ ਨਾ।
ਪੰਜ ਹਜ਼ਾਰ ਦੇ ਨਫੇ ਤੇ ਜੀ।
ਹਾਂ, ਡੱਬਾ ਹੀ ਫਿਰ ਜਾ ਵੜੂੰਗਾ ਹੁਣ ਦੱਸਾਂ।
ਇਹਦੇ ਥੱਲੇ ਹੁਣ ਦੁੱਧ ਕਿੰਨਾ ਤਿਆਰ ਹੈ ਜੀ?
ਸਾਨੂੰ ਸਤਾਰਾਂ ਦੱਸਿਆ ਸੀ, ਪੰਦਰਾਂ ਕਿਲੋ ਕਹਿਣਾ ਜੀ।
ਤੁਹਾਨੂੰ ਸਤਾਰਾਂ ਸੌ ਪੰਦਰਾਂ ਕਿਲੋ ਕਹਿ ਕੇ ਦਊਂਗੇ ਜੀ।
ਹਾਂ, ਇੱਕ ਲੱਖ ਵੀਹ ਖਰਾ ਦਿੱਤਾ, ਪੱਚੀ ਸੌ ਖਰਚਾ, ਸਾਢੇ ਬਾਈ ਦੀ ਪੈਂਦੀ ਆ,
ਸਾਢੇ ਬਾਈ ਹਜ਼ਾਰ ਤੁਹਾਡੀ ਆਪਦੀ ਖਰੀਦ ਪੈ ਗਈ ਜੀ।
ਆਪਦੀ ਆ ਜੀ।
ਠੀਕ ਹੈ ਜੀ। ਲੋ ਮਿੱਤਰੋ, ਕਰਦੇ ਆਪਾਂ ਚੌਥੀ ਮੱਝ ਦੀ ਗੱਲ। ਪਹਿਲਾਂ ਤਾਂ ਕਰਮਾਂ ਦੀ ਆਰਡਰ ਕੁਆਲਿਟੀ ਚੈੱਕ ਕਰੋ ਬਾਈ ਜੀ। ਮੀਂਹ ਕਾਰਨ ਆਪਾਂ ਤੁਹਾਨੂੰ ਤੋੜ ਕੇ ਨਹੀਂ ਦਿਖਾ ਸਕਦੇ, ਮੀਂਹ ਪਈ ਜਾਂਦਾ।
ਹਾਂ,
ਇਹਦਾ ਕੀ ਰੇਟ ਰਹਿਣ ਲੱਗਿਆ ਜੀ?
ਇਹ ਜੀ ਆਪਾਂ ਛਿਆਨਵੇਂ ਹਜ਼ਾਰ ਦੀ ਲਈ ਆ ਤੇ ਸਤਾਨਵੇਂ ਦੀ ਪੈ ਗਈ। ਮਾਲਕ ਨੇ ਦੁੱਧ ਦੱਸਿਆ ਚੌਦਾਂ ਕਿਲੋ ਦੇ ਦਿੰਦੀ ਆ।
ਛਿਆਨਵੇਂ ਹਜ਼ਾਰ ਤੁਹਾਡੀ ਖਰੀਦ ਆ।
ਹਾਂ, ਜ਼ਿਮੀਂਦਾਰਾਂ ਦੀ ਆ, ਬਿਲਕੁਲ ਬਾਜ਼ਾਰ ਬਜੂਰ ਨਹੀਂ ਲਾਇਆ ਸੀ, ਗਲੀ 'ਚ ਵਿਚਾਲੇ ਖੜਾ ਸੀ, ਉਹਨੂੰ ਛਿਆਨਵੇਂ ਦੇ ਤਿਆ ਤੇ ਬਸ ਹਜ਼ਾਰ ਘੱਟ ਲੱਖ ਦੀ ਪੈ ਗਈ ਜੀ,
ਠੀਕ ਹੈ ਜੀ। ਹਜ਼ਾਰ ਘੱਟ ਤੁਹਾਨੂੰ ਲੱਖ ਦੀ ਆਪ ਨੂੰ ਪਈ ਹੈ।
ਆਪ ਨੂੰ ਪੈ ਗਈ ਜੀ।
ਇਹ ਦੇਣੀ ਕਿੱਥੋਂ ਦੀ ਹੈ ਜੀ ਆਪਾਂ?
ਦੇ ਦਾਂਗੇ ਬਿੱਲ ਇੱਕ ਪੰਜ ਦੀ ਦੇ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਦੀ।
ਮੰਦੀ ਆ ਮਾੜੀ ਜੀ, ਇਹ ਤੋਂ ਛੇ ਲੈ ਲਾਂਗੇ ਤੁਹਾਡਾ ਤਾਂ
ਲੋ ਬਾਈ ਜੀ, ਅੱਜ ਜੋ ਰੇਟ ਰਹੇ ਰਹੇ ਆ, ਮੇਰੇ ਹਿਸਾਬ ਨਾਲ ਥੋੜ੍ਹੇ ਜਿਹੇ ਮੰਦੇ ਹੀ ਆ। ਮੀਂਹ ਦਾ ਕਰਕੇ ਥੋੜ੍ਹੀ ਦਿੱਕਤ ਬਹੁਤ ਆਈ ਅੱਜ।
ਬਹੁਤ।
ਇੱਕ ਗੱਲ ਦੱਸੋ ਅੰਕਲ ਜੀ, ਆਪਾਂ ਨੂੰ ਵਪਾਰ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ, ਵਪਾਰ ਕਰਦੇ ਨੂੰ ਪੈਂਤੀ ਸਾਲ ਹੋ ਗਏ ਜੀ।
ਪੈਂਤੀ ਸਾਲ ਜੀ।
ਅੱਠਵੀਂ ਤੋਂ ਫੇਲ ਹੋ ਗਿਆ ਸੀ, ਇੱਕ ਸਮਾਗ ਮਾਸਟਰ ਸੀ, ਉਹਨੇ ਕੁੱਟਿਆ, ਆਪਾਂ ਝੋਲਾ ਉੱਥੇ ਹੀ ਸਿੱਟੇ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਅੱਠਵੀਂ ਤੋਂ ਆ ਕੇ ਇਹੀ ਕੰਮ ਕਰਨ ਲੱਗਿਆ
ਅੱਠਵੀਂ ਤੋਂ ਬਾਅਦ ਆਪਾਂ ਵਪਾਰ ਦਾ ਕੰਮ ਸਟਾਰਟ ਕਰਤਾ।
ਵਪਾਰ ਦਾ ਜੀ। ਪਹਿਲੀ ਝੋਟੀ ਲਈ ਸੀ ਨੌ ਹਜ਼ਾਰ ਤੋਂ ਦੋ ਸੌ ਘੱਟ ਵੇਲੇ ਤੇ ਬਾਰਾਂ ਹਜ਼ਾਰ ਦੋ ਸੌ ਦੀ ਵੇਚੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਵਧੀਆ ਬੱਤੀ ਸੌ ਰੁਪਇਆ, ਚੌਂਤੀ ਸੌ ਰੁਪਇਆ ਬਚ ਗਿਆ ਸੀ। ਆਪਦਾ ਦੋ ਕਿੱਲੇ ਬਾਣ ਪੱਧਰ ਕਰਾ ਲਿਆ ਸੀ।
ਠੀਕ ਹੈ ਜੀ।
ਇਹੀ ਕੰਮ ਚਲਾਇਆ ਜੀ, ਪੈਂਤੀ ਸਾਲ ਹੋ ਗਏ ਅੱਜ।
ਠੀਕ ਹੈ ਜੀ। ਇਹਦਾ ਦੁੱਧ ਕਿੰਨਾ ਜੀ ਥੱਲੇ ਜੀ?
ਕਿਹੜੀ ਇਹ ਥੱਲੇ ਦੇ ਦੂਗੀ ਚੌਦਾਂ ਕਿਲੋ, ਅੱਜ ਦਾ ਘੱਟ ਬਣੀ ਬੁਣੀ ਆ ਕੱਟੀ ਇਹਦੇ ਮਗਰ।
ਇਹਦੇ ਮਗਰ ਕੱਟੀ ਹੈ ਜੀ।
ਹਾਂਜੀ ਹਾਂਜੀ,
ਲੋ ਮਿੱਤਰੋ, ਬੱਚਾ ਇਹਦੇ ਮਗਰ ਕੱਟੀ ਹੈ ਤੇ ਦੁੱਧ ਚੌਦਾਂ ਕਿਲੋ ਦੇ ਦੂ ਕਹਿੰਦੇ। ਦੇਖੋ ਬਾਈ ਜੀ, ਕੱਟੀ ਬਹੁਤ ਸੋਹਣੀ ਆ।
ਆਹ ਕੱਟੀ ਹੈ ਜੀ ਇਹਦੇ ਮਗਰ।
ਲੋ ਵੀ ਕਰਦੇ ਆਪਾਂ ਅਗਲੀ ਮੱਝ ਦੀ ਗੱਲ। ਇਹਦਾ ਕੀ ਰੇਟ ਰਹਿਣ ਲੱਗਾ ਜੀ ਅੱਜ ਦੀ ਵੀਡੀਓ 'ਚ?
ਇਹ ਰੇਟ ਜੀ ਆਪਾਂ ਇੱਕ ਲੱਖ ਪੰਜ ਹਜ਼ਾਰ ਦੀ ਲਈ ਆ।
ਇੱਕ ਲੱਖ ਪੰਜ ਹਜ਼ਾਰ ਦੀ।
ਸੱਤ ਦੀ ਪੈ ਗਈ, ਕੋਈ ਆਪਣਾ ਰਿਸ਼ਤੇਦਾਰ ਸੀ, ਹੁਣ ਤਿੰਨ ਦੀ ਲਈ ਸੀ ਤੇ ਪੰਜ ਦੀ ਫੜਾ ਗਿਆ ਵਿਚਾਰਾ, ਝੜ ਸੀਗਾ ਜੀ, ਤੇ ਸੱਤ ਦੀ ਪੈ ਗਈ ਜੀ।
ਠੀਕ ਹੈ ਜੀ। ਇੱਕ ਲੱਖ ਸੱਤ ਹਜ਼ਾਰ ਦੀ ਆਪਾਂ ਨੂੰ ਪੈ ਗਈ ਜੀ, ਆਪਣੀ ਖਰੀਦ ਹੈ ਇਸ ਵਕਤ।
ਹਾਂ, ਮਾੜੀ ਬਹਿਣੀ ਵਾਲੀ ਸਾਈਡ ਰੱਖਦੀ ਆ, ਦੁੱਧ ਦੇ ਦੂ ਚੌਦਾਂ ਕਿਲੋ।
ਠੀਕ ਹੈ ਜੀ। ਬਾਈ ਜੀ ਕਰਮਾਂ ਦੀ ਦਾ ਪਹਿਲਾਂ ਤਾਂ ਆਰਡਰ ਕੁਆਲਿਟੀ ਦੇਖੋ, ਬਹੁਤ ਸੋਹਣਾ ਆਰਡਰ ਲੱਗਿਆ
ਹਾਂ, ਮਾੜੀ ਬਹਿਣੀ ਵਾਲੀ ਸਾਈਡ ਜ਼ਰੂਰ ਆ, ਜਗਾੜ ਥਣ ਥਣ ਬੜੇ ਚੰਗੇ ਆ,
ਬਾਈ ਜੀ, ਥਣਾਂ ਦਾ ਪੂਰਾ ਫੁੱਲ ਗਿਆ ਆਪਾਂ।
ਫੁੱਲ ਗਏ ਜੀ। ਮਾੜੀ ਬਹਿਣੀ ਵਾਲੀ ਸਾਈਡ ਜ਼ਰੂਰ ਰੱਖਦੀ ਆ,
ਹਲਕੀ ਸਾਈਡ ਰੱਖਦੀ ਹੈ ਜੀ।
ਕੋਈ ਵਾਲੀ ਨਹੀਂ ਜੀ, ਥਣ ਵੱਧ ਘੱਟ ਨਹੀਂ, ਬਰਾਬਰ ਆ।
ਠੀਕ ਹੈ, ਇਹਦਾ ਮੁੱਲ ਕੀ ਰਹਿਣ ਲੱਗਾ ਜੀ ਅੱਜ?
ਆਪਾਂ ਦਸ ਦੀ ਦੇ ਦਾਂਗੇ ਬਾਈ ਇਹ।
ਇੱਕ ਲੱਖ ਦਸ ਹਜ਼ਾਰ ਦੀ।
ਹਾਂ, ਸੱਤ ਦੀ ਪੈਂਦੀ ਆ, ਦਸ ਦੀ ਦੇ ਦਾਂਗੇ, ਤਿੰਨ ਹਜ਼ਾਰ ਦਾ ਜੀ।
ਸੱਤ ਦੀ ਪੈਂਦੀ ਹੈ, ਦਸ ਦੀ ਦੇ ਦੋਗੇ, ਤਿੰਨ ਹਜ਼ਾਰ ਨਫੇ ਤੇ।
ਹਾਂ, ਦੇ ਦਾਂਗੇ ਜੀ।
ਠੀਕ ਹੈ ਜੀ। ਇਹਦੇ ਮਗਰ ਬੱਚਾ ਜੀ?
ਬੱਚਾ ਯਾਰ ਇਹਦੇ ਮਗਰ ਉਹ ਆ, ਆਹ ਆ ਕੱਟੀ ਆ ਇਹਦੇ ਮਗਰ, ਸਾਰੀਆਂ ਮਗਰ ਕੱਟੀਆਂ ਅੱਜ ਜੀ।
ਕੱਟੀ ਹੈ ਜੀ ਇਹਦੇ ਮਗਰ। ਲਓ ਸਾਰੇ ਬਾਈ ਜਿੰਨੇ ਵੀ ਪਸ਼ੂ ਦਿਖਾਵਾਂਗੇ ਤੁਹਾਨੂੰ ਸਾਰਿਆਂ ਮਗਰ ਹੀ ਕੱਟੀਆਂ ਗਾ।
ਇਹਦੇ ਮਗਰ ਕੀ ਆ? ਹਾਂਜੀ ਹਾਂਜੀ, ਆ ਜਾ ਉਰੇ ਇੱਥੇ ਜਿੱਥੇ ਆਉਣਾ ਆਪਾਂ ਆਪ ਤੋਂ ਇਧਰ।
ਲਓ ਵੀ ਇਹ ਸਾਰਿਆਂ ਤੋਂ ਵੱਡੀ ਮੱਝ ਆ ਅੱਜ ਦੀ।
ਇਹ ਆ ਜੀ, ਇਹਨੂੰ ਕਹਿੰਦੇ ਜੀ ਮੂਹਰਾ ਨਸਲ।
ਇਹ ਮੋਹਰਾ 'ਚ ਪੈਂਦੀ ਹੈ ਜੀ ਆਪਣੀ।
ਹਾਂਜੀ, ਮੰਡੀ ਚੋਂ ਲਈ ਆ ਜੀ, ਇਹਨੂੰ ਮੂਹਰਾ ਨਸਲ ਕਹਿੰਦੇ ਆ। ਅੱਜ ਵੀ ਇਹਦੇ ਥੱਲੇ ਅੱਠਵੇਂ ਦਿਨੋਂ ਸੋਲਾਂ ਕਿਲੋ ਆ। ਵੇਖ ਇਹਦੀ ਆਰਡਰ ਕੁਆਲਿਟੀ ਵਾਲਾ ਕਹਿ ਦਿੰਦਾ ਜੀ, ਅੱਜ ਸੋਲਾਂ ਕਿਲੋ ਇਹਦੇ ਥੱਲੇ ਤਿਆਰ ਆ ਬਾਈ।
ਸਹੀ ਗੱਲ। ਸੋਲਾਂ ਕਿਲੋ ਇਸ ਵਾਰ ਤਿਆਰ ਹੈ ਜੀ।
ਹਾਂ, ਜੇ ਮੇਰੇ ਕੋਲ ਰਹਿ ਗਈ ਅੱਠ ਦਿਨ, ਵੀਹ ਕਿਲੋ ਮਿਣ ਕੇ ਦੇਊਂਗਾ ਇਹਦਾ।
ਜੇ ਤੁਹਾਡੇ ਕੋਲੇ ਅੱਠ ਦਿਨ ਘਰੇ ਰੋਕਦੀ ਆ, ਤੁਸੀਂ ਵੀਹ ਕਿਲੋ ਕਰਕੇ ਦੋਗੇ ਦੁੱਧ।
ਹਾਂ, ਕਰਕੇ ਦੇਊਂ। ਅੱਜ ਸੋਲਾਂ ਕਿਲੋ ਆ ਜੀ।
ਠੀਕ ਹੈ ਜੀ।
ਹਾਂਜੀ,
ਇੱਕ ਕੋਈ ਵੀ ਇਹਨੂੰ ਆਪਣਾ ਬੰਦਾ ਕੋਈ ਵੀਡੀਓ ਦੇਖ ਕੇ ਖਰੀਦਣ ਆਉਂਦਾ, ਡੱਬੇ ਮਾਰ ਕੇ ਚੰਗੀ ਤਰ੍ਹਾਂ ਦੋ ਟਾਈਮ ਚਵਾ ਕੇ ਦੋਗੇ ਜੀ?
ਗਾਰੰਟੀ ਤੇ ਵੀ ਦੇਊਂ ਜੀ ਇਹਨੂੰ।
ਠੀਕ ਹੈ ਜੀ।
ਇਹਨੂੰ ਦੋ ਟਾਈਮ ਚੋਲਾ, ਇਹਨੂੰ ਗਾਰੰਟੀ ਤੇ ਵੀ ਦੇਊਂਗਾ। ਵੀਹ ਕਿਲੋ ਦੁੱਧ ਦੇਊਗੀ ਜੀ, ਅਗਰ ਆਪਾਂ ਡੱਬੇ ਮਰਾ ਕੇ ਦੇਵਾਂਗੇ ਜੀ। ਅੱਜ ਸੋਲਾਂ ਕਿਲੋ ਆ।
ਆਪਾਂ ਘਰੋਂ ਚੰਗੀ ਤਰ੍ਹਾਂ ਬੰਦੇ ਨੂੰ ਤਸੱਲੀ ਕਰਾ ਕੇ ਫੇਰ ਤੋਰਾਂਗੇ।
ਦੂਜਾ ਸੂਆ ਜੀ, ਮੂਹਰਾ ਨਸਲ ਦੀ ਆ, ਕੱਟੀ ਮਗਰਾ ਕੱਟ।
ਇਹਦੇ ਮਗਰ ਵੀ ਕੱਟੀ ਹੈ ਜੀ।
ਜੇ ਜ਼ਿਮੀਦਾਰ ਕਿਸੇ ਭਰਾ ਨੇ ਰੱਖਣੀ ਆ ਨਾ ਜੀ, ਇਹ ਸਾਰੇ ਲਾਟ ਚੋਂ ਸਿਰੇ ਦੀ ਇਹ ਆ, ਤੇ ਡੱਬ ਵਾਲੀ ਵੀ ਸਿਰੇ ਦੀ ਸੀ ਇਹ, ਡੱਬ ਵਾਲੀ ਸਿਰੇ ਦੀ ਸੀ।
ਹਾਂਜੀ, ਠੀਕ ਹੈ ਜੀ।
ਬੰਦਾ ਦੋ ਪੱਚੀ ਮੰਗਦਾ ਸੀ, ਆਪਾਂ ਨੂੰ ਦੇ ਗਿਆ ਵਿਚਾਰਾ। ਮੈਂ ਆਪਾਂ ਡੇਢ ਦੀ ਲਈ ਆ ਬਾਈ, ਪੱਚੀ ਸੌ ਖਰਚਾ ਸਾਰੇ ਸਾਹਮਣੇ ਲਈ ਆ, ਸਾਢੇ ਬਵੰਜਾ ਦੀ ਪੈਂਦੀ ਆ।
ਇਹਦਾ ਕੀ ਰੇਟ ਰਹਿਣ ਲੱਗਾ ਜੀ ਅੱਜ ਦੀ ਵੀਡੀਓ 'ਚ?
ਨਫਾ ਲਵਾਂਗੇ ਚੋਂ, ਮੈਂ ਬਾਹਲੀ ਚੰਗੀ ਆ,
ਸਾਢੇ ਬਵੰਜਾ ਹਜ਼ਾਰ ਤੁਹਾਡੀ ਆਪਦੀ ਖਰੀਦ ਪੈ ਗਈ।
ਆਪਦੀ ਖਰੀਦ ਆ, ਸਾਰੀ ਮੰਡੀ ਚੋਂ ਚੰਗੀ ਆ।
ਠੀਕ ਹੈ ਜੀ ਬਾਈ ਜੀ। ਕਿੱਲਾ ਫਰੋਲ। ਇੱਕ ਲੱਖ ਬਵੰਜਾ ਹਜ਼ਾਰ ਰੁਪਿਆ ਖਰੀਦ ਹੈ ਇਹਨਾਂ ਦੀ ਆਪਦੀ, ਸਾਢੇ ਬਵੰਜਾ ਹਜ਼ਾਰ ਦੀ।
ਹਾਂ, ਕਿੱਲਾ ਫਰੋਲ। ਹਾਂ ਹਾਂ, ਸਾਢੇ ਬਵੰਜਾ ਦੀ ਜੀ, ਤੇ ਮਾਲਕ ਨੂੰ ਵੀ ਇੰਨੇ ਦੀ ਪੈਂਦੀ ਸੀ।
ਠੀਕ ਹੈ ਜੀ।
ਮਾਲਕ ਕੋਈ ਦੋ ਹਜ਼ਾਰ ਤੋੜ ਕੇ ਦੇ ਕੇ ਗਿਆ, ਕੋਈ ਨਫਾ ਨਹੀਂ ਲੈ ਕੇ ਗਿਆ ਗਰਕ ਕਰਕੇ
ਅੱਛਾ ਜੀ, ਤੁਹਾਨੂੰ ਦੋ ਹਜ਼ਾਰ ਰੁਪਿਆ ਘੱਟ ਕੇ ਦੇ ਗਿਆ।
ਘਟਾ ਕੇ। ਹਾਂ, ਗੱਲ ਕਰ, ਇਹਨੂੰ ਵੀਹ ਸੇਰੀ ਕਿਹਾ ਜਾਂਦਾ ਜੀ।
ਠੀਕ, ਇਹ ਆਪਾਂ ਕਿੱਥੋਂ ਤੀਕ ਦੇ ਦਾਂਗੇ ਜੀ?
ਦੇ ਦਾਂ ਕੋਈ ਨਹੀਂ, ਜੋ ਮੌਕੇ ਤੇ ਸੌਦਾ ਕਰ ਲਾਂਗੇ। ਕਈ ਵਾਰ ਦੋ, ਜਿਵੇਂ ਅੱਜ ਘਰ ਭਿੜੇ ਆ, ਦੋ ਭਿੜ ਜਾਂਦੇ ਆ, ਉਹ ਫਿਰ ਦੋ ਭਿੜਨਾ ਔਖਾ ਹੋ ਜਾਂਦਾ।
ਇਹਦਾ ਆਪਾਂ ਮੌਕੇ ਸੌਦਾ ਜੀ। ਠੀਕ ਹੈ ਜੀ।
ਗੱਲ ਕਰ, ਆਪਣਾ ਜਿਹੜਾ ਪਹਿਲਾ ਸੌਦਾ ਕਰੂ, ਆਪਾਂ ਨੂੰ ਮੈਂ ਦੇਵਾਂਗੇ ਬਾਈ ਇਹ।
ਠੀਕ ਹੈ। ਲੋ ਮਿੱਤਰੋ, ਵੀਡੀਓ ਨਾਲ ਜੁੜੇ ਰਹੋ, ਆਪਾਂ ਦੋ ਮੱਝਾਂ ਪਰਲੀ ਸਾਈਡ ਤੋਂ ਹੋਰ ਦਿਖਾਉਣੇ ਤੁਹਾਨੂੰ।
ਹਾਂਜੀ,
ਹਾਂਜੀ ਦੋਸਤੋ, ਇਹ ਅਗਲੀ ਮੱਝ ਆ, ਇਹਦਾ ਕੀ ਰੇਟ ਆ ਜੀ?
ਇਹਦਾ ਰੇਟ ਆਪਾਂ ਇਹ ਇੱਕ ਲੱਖ ਸਾਢੇ ਬਵੰਜਾ ਹਜ਼ਾਰ ਦੀ ਲਈ ਸੀ ਬਾਈ।
ਠੀਕ ਹੈ ਜੀ।
ਡੂੜ ਦੀ ਲਈ ਸੀ, ਪੱਚੀ ਸੌ ਖਰਚਾ।
ਡੂੜ ਦੀ ਲਈ ਸੀ, ਪੱਚੀ ਸੌ ਖਰਚਾ।
ਪੱਚੀ ਸੌ ਖਰਚਾ।
ਇੱਕ ਲੱਖ ਬਵੰਜਾ ਹਜ਼ਾਰ ਦੀ ਪੈ ਗਈ ਜੀ ਆਪਾਂ, ਤਰਵੰਜਾ ਦੀ ਪੈ ਗਈ ਜੀ।
ਬਵੰਜਾ ਤਰਵੰਜਾ ਦੀ ਪੈ ਗਈ। ਹਾਂ, ਗੱਲ ਕਰੀਏ ਬਜ਼ੁਰਗ ਆਏ ਤੇ ਇਹਨਾਂ ਦਾ ਐਡਰੈਸ ਤੁਸੀਂ ਪੁੱਛ ਲਓ।
ਠੀਕ ਹੈ ਜੀ।
ਸਾਨੂੰ ਬਾਈ ਨੇ ਦੁੱਧ ਵੀ ਦੱਸਿਆ ਸੀ ਵੀ ਅੱਜ ਸੋਲਾਂ ਕਿਲੋ ਆ, ਬਹੁਤ ਵਧੀਆ ਹਰਿਆਣੇ ਦੀ ਮੈਂ ਆ।
ਠੀਕ ਹੈ ਜੀ।
ਅਸੀਂ ਭਾਈ ਇੱਕ ਸੱਠ ਚੋਂ ਹਜ਼ਾਰ ਛੋੜ ਦਿੱਤੀ,
ਇੱਕ ਲੱਖ ਸੱਠ ਹਜ਼ਾਰ ਚੋਂ ਹਜ਼ਾਰ ਛੋਟ ਕਰਤੀ।
ਇੱਕ ਲੱਖ ਸੱਠ ਚੋਂ ਹਜ਼ਾਰ ਛੋੜ ਦਿੱਤੀ। ਬਾਈ ਦੂਜੇ ਸੌਦੇ ਤੇ ਭਿੜ ਗਏ ਸੀ, ਇੱਕ ਮੈਂ ਹੋਰ ਬਹੁਤ ਚੰਗੀ ਸੀ, ਤੇ ਜਦੋਂ ਭਿੜ ਗਏ ਇਹ ਵਿਚਾਰੇ, ਮੈਂ ਕਿਹਾ ਤੁਸੀਂ ਗਰਮੀ ਨਾ ਖਾਓ, ਮੈਂ ਤੁਹਾਨੂੰ ਦੂਜੀ ਦੇ ਦੂੰ।
ਠੀਕ ਹੈ ਜੀ।
ਉਹ ਤੇ ਦਸ ਹਜ਼ਾਰ ਵਿਚਾਰੇ ਫਾਲਤੂ ਵੀ ਲਾਉਂਦੇ ਸੀ।
ਠੀਕ ਹੈ ਜੀ।
ਅਗਰ ਨਹੀਂ ਆਪਾਂ ਇਹਨੂੰ ਪ੍ਰੇਮ ਨਾਲ ਦਿੱਤੀ ਆ।
ਠੀਕ ਹੈ ਜੀ।
ਸਾਨੂੰ ਸੋਲਾਂ ਕਿਲੋ ਦੁੱਧ ਦੱਸਿਆ ਅੱਜ ਅੱਠਵਾਂ ਦਿਨ ਸੂਈ ਨੂੰ, ਠੀਕ ਹੈ ਜੀ।
ਅੱਠਵਾਂ ਦਿਨ ਸੂਈ ਹੈ ਜੀ।
ਮੈਂ ਇਹਨੂੰ ਆਖਿਆ ਤੁਹਾਨੂੰ ਪੰਦਰਾਂ ਕਿਲੋ ਦੁੱਧ ਦੇਈ ਜਾਊ। ਇਹ ਮੁੰਡਾ ਵੀ ਨਾਲ ਆ ਜੀ, ਇਹ ਬਜ਼ੁਰਗਾਂ ਦਾ ਮੁੰਡਾ।
ਠੀਕ ਹੈ ਜੀ।
ਬਾਈ ਪਿੰਡ ਦੱਸੀ ਤੇਰਾ ਕਿਹੜਾ?
ਬਾਈ ਕਿਹੜਾ ਪਿੰਡ ਹੈ ਜੀ ਆਪਣਾ?
ਦੱਸੋ।
ਲਤਾਲਾ ਜੀ। ਜ਼ਿਲ੍ਹਾ ਜੀ?
ਲੁਧਿਆਣਾ।
ਲੁਧਿਆਣਾ ਜੀ।
ਲੁਧਿਆਣੇ ਤੋਂ ਬਾਈ ਆਏ ਸੀ।
ਬਾਈ ਲੁਧਿਆਣੇ ਤੋਂ ਆਇਆ ਬਾਈ ਮੰਦਰ ਦੇ ਘਰੇ।
ਹਾਂ, ਗੱਲ ਕਰ ਸੋਲਾਂ ਸੇਰ ਇਹਨਾਂ ਨੂੰ ਦਿੱਤੀ ਹੈ ਜੀ, ਸਤਾਰਾਂ ਅਠਾਰਾਂ ਸੇਰ ਦੋੜੇ ਕਰਮਾਂ ਦਾ।
ਠੀਕ ਹੈ ਜੀ।
ਗੱਲ ਕਰ ਪੰਦਰਾਂ ਸੇਰ ਤਾਂ ਇਹਨੇ ਕੰਡੇ ਦੇਣਾ। ਵਿਚਾਰਾ ਜਿਹੜਾ ਭਰਾ ਸਾਡਾ ਜਿਹੜਾ ਦੱਸ ਕੇ ਗਿਆ ਵੀ ਸੋਲਾਂ ਸੇਰ ਦੁੱਧ ਅੱਜ ਆ ਬਾਈ ਥੱਲੇ ਉਹ ਦੱਸ ਹੈ।
ਠੀਕ ਹੈ ਜੀ।
ਹਾਂ, ਬੱਚਾ ਕੱਟਾ ਬਾਈ ਇਹਦੇ ਮਗਰ, ਕੱਟਾ ਨਿਕੇ ਕੱਟੀਆ, ਕੱਟੀਆ ਬੱਚਾ।
ਇਹਦੇ ਮਗਰ ਬੱਚਾ ਜੀ? ਕੱਟੀ ਹੈ ਜੀ, ਕੱਟੀ।
ਹਾਂਜੀ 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 ਹਾਂਜੀ।
ਪਿੰਡਾਂ ਚੋਂ ਕਿੰਨੇ ਮੱਝਾਂ ਖਰੀਦਦੇ ਆ ਜੀ?
ਪਿੰਡਾਂ 'ਚੋਂ ਆਪਾਂ ਜੇ ਤਾਂ ਕੋਈ ਸਾਡੇ ਪਿੰਡ ਦਾ ਬੰਦਾ ਬੁਲਾਉਂਦਾ, ਅਸੀਂ ਜਾ ਵੜਦੇ ਹਾਂ ਜੀ।
ਠੀਕ ਹੈ ਜੀ।
ਫਿਰ ਤਾਂ ਨਾ ਅਸੀਂ ਗਾਂ ਛੱਡਦੇ ਹਾਂ। ਆ ਇੱਕ ਸੱਠ ਦੀ ਗਾਂ ਲਈ ਆ ਹੁਣ ਆਪਣੇ ਪਿੰਡੋਂ, ਸੂਏ ਤੀਜੇ ਸੀ।
ਹਾਂਜੀ। ਠੀਕ ਹੈ ਜੀ।
ਜੇ ਕੋਈ ਸਾਨੂੰ ਮਹਿ ਵਾਲਾ ਬੁਲਾਉਂਦਾ ਸਾਡਾ ਕੋਈ ਹੱਦ ਪਿਆਰ ਨਾਲ, ਤਾਂ ਅਸੀਂ ਜਾ ਵੜਦੇ, ਉਹਨੂੰ ਸਿਰੇ ਲਾ ਆਉਂਦੇ ਬਾਈ, ਕਸ ਘੱਟ ਨਹੀਂ ਛੱਡਦੇ।
ਠੀਕ ਹੈ ਜੀ। ਠੀਕ ਹੈ ਜੀ।
ਜਿੱਡੀ ਸਾਡੀ ਪਹੁੰਚ ਉਦੋਂ ਦਸ ਹਜ਼ਾਰ ਵੱਧ ਬੁਲਾਉਂਦੇ ਆ, ਲਾਉਂਦੇ ਆ ਜੀ।
ਠੀਕ ਹੈ ਜੀ। ਆਪਾਂ ਤਾਂ ਪੰਜ ਹਜ਼ਾਰ ਨਫੇ ਤੇ ਦੇਣਾ ਅੱਗੇ ਪਸ਼ੂ।
ਹਾਂ, ਆਪਾਂ ਪੰਜ ਹਜ਼ਾਰ ਨਫੇ ਨਾਲ ਦੇਣੀ ਆ ਬਾਈ।
ਇਹ ਮੋਹਰਾ ਜੀ?
ਔਰ ਮੋਹਰਾ ਦੀ, ਪਿਓਰ ਮੋਹਰਾ ਦੀ ਬਾਈ ਨੇ ਕਿਸੇ ਨੇ ਇੱਕ ਲੱਖ ਬਵੰਜਾ ਹਜ਼ਾਰ ਦੀ ਲਈ ਸੀ, ਉਹਨੂੰ ਡੂਢ ਦਿੱਤਾ, ਮੰਡੀਆਂ ਦਾ ਖਰਚਾ ਬਾਈ ਤੁਹਾਡਾ ਸੈਂ।
ਪਿਓਰ ਮੋਹਰਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਚੰਗੀ ਮੈਂ ਆ। ਦਲਾਲਾਂ ਦਲੂਲਾਂ ਨੂੰ ਮੰਡੀ ਦੇਣਾ ਪੈਂਦਾ ਬਾਈ, ਜਦੋਂ ਨਾਲ ਹੁੰਦਾ ਉਹਨੂੰ ਦੇਣਾ ਪੈਂਦਾ ਬਾਈ ਤੁਹਾਡਾ ਸੈਂ।
ਹਾਂ, ਸਹੀ ਹੈ ਜੀ। ਠੀਕ ਹੈ ਜੀ।
ਤੁਹਾਡੇ ਵੀ ਖਰਚੇ ਆ, ਕਾਰਾਂ ਦੇ ਵੀ ਖਰਚੇ ਆ, ਜਗਾ।
ਹਾਂਜੀ ਹਾਂਜੀ।
ਹਾਂਜੀ, ਬਹੁਤ ਚੰਗੀ ਮੈਂ ਆ। ਇਹ ਲੁਧਿਆਣੇ ਦੇ ਬੰਦੇ ਆ ਵਿਚਾਰੇ ਆਏ, ਇਹਨਾਂ ਨੂੰ ਦੁੱਧ ਸੋਲਾਂ ਕਿਲੋ ਸਤਾਰਾਂ ਕਿਲੋ ਦੇਊਗੀ।
ਠੀਕ ਹੈ ਜੀ।
ਅਗਰ ਪੰਦਰਾਂ ਪੰਦਰਾਂ, ਉਹ ਕਹਿੰਦਾ ਸੋਲਾਂ ਕਿਲੋ ਤਾਂ ਅੱਜ ਆ, ਜਿਹੜੇ ਬੰਦੇ ਨੇ ਦੇ ਕੇ ਗਏ ਨਾ ਜੀ, ਅੱਜ ਆ ਕਹਿੰਦਾ ਸੋਲਾਂ ਕਿਲੋ ਜੀ ਤੁਹਾਡਾ ਸੈਂ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਇਹ ਵੀ ਆਪਣੀ ਵੀਡੀਓ ਤੇ ਆਇਆ ਜੀ?
ਹਜੇ ਤਾਂ ਹਾਂ ਵੀਡੀਓ ਤੇ ਆਏ ਆ, ਜਿੰਨੇ ਬੰਦੇ ਆ ਰਹੇ ਆ ਵੀਡੀਓ ਤੇ ਆ ਰਹੇ ਆ ਤੇ ਵੀਡੀਓ ਤੇ ਲੈ ਜਾ ਰਹੇ ਆ।
ਵੀਡੀਓ ਤੇ ਆਏ। ਠੀਕ ਹੈ ਜੀ। ਠੀਕ ਹੈ ਜੀ।
ਜਿੰਨਾ ਦੁੱਧ ਸਾਨੂੰ ਦੱਸਦੇ ਆ, ਅਸੀਂ ਉਦੋਂ ਕਿਲੋ ਘੱਟ ਦੱਸਦੇ ਆ। ਕੱਲ ਨੂੰ ਭਾਈ ਸਾਨੂੰ ਕੋਈ ਲਾਂਭਾ ਦੇਵੇ, ਅਸੀਂ ਕਹਿੰਦੇ ਸਾਡੀ ਗਰੰਟੀ ਕੋਈ ਨਹੀਂ। ਠੀਕ ਹੈ ਜੀ।
ਠੀਕ ਹੈ ਜੀ।
ਜੇ ਜਦੋਂ ਸਾਡੇ ਘਰੇ ਦੇਖ ਲਓ ਜਿਹੜਾ ਹੈਗਾ ਥਾਨ ਪਸਮਾ ਇੱਕ, ਕੋਈ ਭਾਰ ਕੱਢਦੀ ਹੋਵੇ, ਨੀਰਾ ਨਾ ਖਾਂਦੀ ਹੋਵੇ, ਬਿਮਾਰ, ਅਸੀਂ ਕਿਸੇ ਨੂੰ ਦਿੰਦੇ ਨਹੀਂ, ਚਾਹੋ ਸਾਨੂੰ ਘਾਟਾ ਪੈ ਜੇ ਚਾਲੀ ਹਜ਼ਾਰ ਜੀ।
ਠੀਕ ਹੈ ਜੀ।
ਠੀਕ ਹੈ, ਜਿਵੇਂ ਸਾਫ ਸਾਨੂੰ ਆਈ ਆ ਉਵੇਂ ਸਾਫ ਫੜਾਤੀ ਬਾਈ ਚਵਾ ਕੇ ਤੁਹਾਡਾ ਸੀ ਹੈ।
ਠੀਕ ਹੈ ਜੀ।
ਇੱਕ ਨੰਬਰ ਮੂਹਰਾ ਨਸਲ ਜਿਹਨੂੰ ਕਹੀ ਨਾ, ਸਾਰੀ ਮੰਡੀ ਤੋਂ ਸਿਰਾ ਸੀ ਜੀ, ਸਾਰੀ ਮੰਡੀ ਤੋਂ ਸਿਰਾ ਸੀ।
ਹਾਂਜੀ।
ਦੋ ਦਸ ਮੰਗਦਾ ਸੀ ਬੰਦਾ ਜੀ ਤੁਹਾਡਾ ਸੈਂ।
ਠੀਕ ਹੈ ਜੀ।
ਹਾਂ, ਹੋਰ
ਆਪਾਂ ਘਰੇ ਦੋਨੇ ਟਾਈਮ ਬੰਦੇ ਨੂੰ ਚਵਾ ਕੇ ਪਸ਼ੂ ਫੇਰ ਦੇਵਾਂਗੇ ਜੀ ਅੱਗੇ।
ਚਵਾ ਕੇ ਗੱਲ ਕਰ ਪੰਦਰਾਂ ਸੇਰ, ਐਡੇ ਭਲੇ ਮਾਨਸ ਬੰਦੇ ਆਏ ਲੁਧਿਆਣੇ ਦੇ ਜੀ, ਪੰਦਰਾਂ ਸੇਰ ਦੁੱਧ ਦੇਣਾ ਜੀ ਤੁਹਾਡਾ ਸੈਂ, ਐਵੇਂ ਆਪਾਂ ਦਿੰਦੇ ਨਹੀਂ ਸੀ ਜੀ।
ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਇੱਕ ਇਹ ਮੈਂ ਹੈ ਜੀ।
ਇਹ ਮੱਝ ਦਾ ਕੀ ਰੇਟ ਹੈ ਜੀ?
ਹਾਂ, ਇਹ ਮੈਂ ਤਾਂ ਬੰਦੇ ਤੜਕੇ ਆਉਣਗੇ ਜੀ, ਇਹ ਮੈਂ ਆਪਾਂ ਦੇ ਦਾਂਗੇ ਰੇਟ, ਕੋਈ ਨਹੀਂ ਮੌਕੇ ਤੇ ਕਰ ਲਾਂਗੇ ਗੱਲ।
ਠੀਕ ਹੈ ਜੀ।
ਕਰੀ ਨੇ ਵੀਹ ਕਿਲੋ ਦਿੱਤਾ ਵਿਆ ਜੀ।
ਅੱਛਾ, ਇਸ ਵਾਰ ਬੰਦੇ ਆਏ ਹੋਏ ਆ ਇਸ ਮੱਝ
ਹਾਂ, ਬੰਦੇ ਆਏ ਵੀ ਆਈ ਜਾਂਦੇ ਆ ਬਠਿੰਡੇ ਝਾੜ ਵਾਲਾ, ਚਵਾਈ ਕਰਾਤੀ।
ਇਸੇ ਕਰਕੇ ਆਪਾਂ ਰੇਟ ਨਹੀਂ ਕਰਦੇ ਇਹਦਾ ਹਜੇ।
ਰੇਟ ਐਂ ਗੱਲ ਹੈ ਜੀ, ਇਹ ਮੇਰਾ ਬਹੁਤ ਦੋਸਤ ਆ ਜੰਗੀਰਾਂ ਦੀ ਪਾਲਾ ਵੱਜਦਾ ਜੀ, ਉਹ ਪਾਲਾ ਉਹ ਮੈਨੂੰ ਦਵਾਉਂਦਾ ਪਸ਼ੂ ਸਾਰੇ ਜੀ।
ਠੀਕ ਹੈ ਜੀ।
ਉਹਦੀ ਘਰ ਦੀ ਮੈਂ ਕਹਿੰਦਾ ਮੇਰੀ ਵੇਚਦੀ ਬਾਈ, ਉਹਨੇ ਤਿੰਨ ਲੱਖ ਰੁਪਇਆ ਮੰਗਿਆ ਸੀ, ਵੀਡੀਓ ਪਾਈ ਸੀ।
ਠੀਕ ਹੈ ਜੀ।
ਮੈਂ ਕਿਹਾ ਮੈਂ ਤੇਰੀ ਵੇਚ ਦੂੰ।
ਠੀਕ ਹੈ ਜੀ।
ਗੱਲ ਕਰੀ ਨੇ ਵੀਹ ਸੇਰ ਦੁੱਧ ਦਿੱਤਾ ਵਿਆ ਜੀ।
ਵੀਹ ਕਿਲੋ ਦੁੱਧ ਤਿਆਰ ਆਈ ਹੈ।
ਦੂਜਾ ਹਾਂ ਦਿੱਤਾ ਵਿਆ ਅੱਜ ਉਹ ਚੌਦਾਂ ਪੰਦਰਾਂ ਕਿਲੋ, ਅੱਠ ਦਿਨਾਂ 'ਚ ਵੀਹ ਕਿਲੋ ਦੁੱਧ ਕਰ ਦੂੰਗਾ ਜੀ।
ਦਿੱਤਾ ਪਹਿਲਾਂ ਦਿੱਤਾ ਪਿਆ ਦਾ। ਇਹ ਕਿੰਨਵੇਂ ਸੂਏ ਹੈ ਜੀ?
ਇਹ ਤੀਜੇ ਸੂਏ ਜੀ।
ਤੀਜੇ ਸੂਏ। ਇਹ ਵੀ ਮੋਹਰਾ ਜੀ ਪੈਂਦੀ ਹੈ ਜੀ?
ਹਾਂ, ਪਿਓਰ ਮੂਰਾ ਨਸਲ ਆ। ਜਿਹੇ ਦੀ ਪਾਲੇ ਦੀ ਨਸਲ ਆ ਨਾ ਜੰਗੀਰਾਂ ਨੇ, ਇਹੇ ਜੀ ਨਸਲ ਨਹੀਂ ਜੀ ਕਿਸੇ ਦੀ।
ਪਿਓਰ ਮੋਹਰਾ ਨਸਲ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਬਸ ਬੇਟਾ, ਬਸ ਬਸ ਬਸ। ਹੋਰ ਠੀਕ ਹੈ ਜੀ।
ਇੱਕ ਵਾਰੀ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸਿਓ ਜੀ।
ਅਠਾਨਵੇਂ ਸੱਤ ਸੌ ਚੌਵੀ ਪਚਾਸੀ ਪੰਜ ਸੌ ਉਨਤਾਲੀ,
ਠੀਕ ਹੈ ਜੀ। ਇੱਕ ਹੋਰ ਦੱਸ ਦਿਓ ਇੱਕ ਵਾਰੀ।
ਅਠਾਨਵੇਂ ਸੱਤ ਸੌ ਚੌਵੀ ਪਚਾਸੀ ਪੰਜ ਸੌ ਉਨਤਾਲੀ। ਮੇਰੇ ਬੱਚੇ ਦਾ ਨੰਬਰ ਵੀ ਲਿਖ ਲਓ ਜੀ, ਕਾਲੇ ਦਾ, ਉਨਾਨਵੇਂ ਛੇ ਸੌ ਛਿਆਸੀ
ਬੋਲੋ ਜੀ। ਠੀਕ ਹੈ ਜੀ।
ਉਨਾਨਵੇਂ ਛੇ ਸੌ ਛਿਆਸੀ ਤਿਹੱਤਰ ਨੌ ਸੌ ਅਠਾਈ।
ਠੀਕ ਹੈ ਜੀ।
ਠੀਕ ਹੈ ਜੀ।
ਬਾਈ ਜੀ, ਕਿਸੇ ਵੀ ਵੀਰ ਨੇ ਮੱਝਾਂ ਖਰੀਦਣੀਆਂ ਹੋਣ ਚੰਗੇ ਦੁੱਧ ਵਾਲੀਆਂ, ਬਾਈ ਮੰਦਰ, ਪਿੰਡ ਚੱਕ ਅਤਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਜੀ।
ਦੁੱਧ ਵਾਲੀਆਂ ਲੈਣੀਆਂ ਹੁਣ। ਹਾਂ ਹਾਂਜੀ ਹਾਂਜੀ। ਜੇ ਕਿਸੇ ਨੇ ਵੇਚਣੀ ਆ ਨਾ ਤਾਂ ਵੀ ਸੰਪਰਕ ਕਰ ਲਓ।
ਠੀਕ ਹੈ ਜੀ।
ਪੰਦਰਾਂ ਸੋਲਾਂ ਸੇਰੀ ਮੈਂ ਵੇਚਣੀ ਆ, ਆਪਾਂ ਕੋਈ ਉਧਾਰ ਨਹੀਂ, ਚੰਗੀ ਮੈਂ ਦਿਓ, ਆਪਾਂ ਮੁੱਲ ਪੂਰਾ ਲਾਵਾਂਗੇ ਬਾਈ ਤੁਹਾਡਾ, ਕਿਉਂ ਸਾਡੀਆਂ ਵਿਕ ਰਹੀਆਂ ਬਾਈ।
ਠੀਕ ਹੈ ਜੀ।
ਆਹ ਝੜ ਚ ਵੀ ਵਿਕ ਰਹੀਆਂ ਜੀ, ਆਹ ਦਸ ਵੇਚ ਗਈਆਂ ਬਾਈ ਤੂੰ ਪਹਿਲਾਂ।
ਠੀਕ ਹੈ ਜੀ।
ਆਹ ਬਾਈ ਫਿਰਦੇ ਆ, ਅੱਜ ਮਾੜੇ ਵੀਡੀਓ 'ਚ ਵੀ ਦਿਖਾ ਦਿਓ ਜਿਹੜੇ ਫਿਰਦੇ ਆ ਲੁਧਿਆਣੇ ਦੇ, ਮਾਨਸਾ ਦੇ, ਝਨੀੜ ਦੇ, ਜਿੰਨੇ ਬਾਈ ਫਿਰਦੇ ਆ ਬਾਹਰ ਕੱਢ ਕੇ ਗੱਡੀਆਂ ਲੱਗੀਆਂ ਪਈਆਂ ਜੀ, ਆਈ ਜਾਂਦੇ ਤੇ ਵਿਕੀ ਜਾਂਦੀਆਂ ਬਾਈ ਤੁਹਾਡਾ ਸੈ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਪੰਜ ਪੰਜ ਛੇ ਛੇ ਹਜ਼ਾਰ ਨਫਾ ਦੇਈ ਜਾਣ, ਮੈਨੂੰ ਕੋਈ ਲੋੜ ਬਾਹਲੇ ਪ੍ਰੋਫਿਟ ਦੀ ਲੋੜ ਨਹੀਂ ਜੀ ਤੁਹਾਡਾ ਸੈ।
ਠੀਕ ਹੈ ਜੀ।
ਹਾਂ, ਜਿੰਨੀਆਂ ਮਰਜ਼ੀ ਲਈ ਚਲੋ ਜੀ ਤੁਹਾਡਾ ਸੈ।
ਠੀਕ ਹੈ ਜੀ।
ਹੋਰ ਠੀਕ ਆ ਬਾਈ, ਧੰਨਵਾਦ, ਧੰਨਵਾਦ ਤੇਰਾ ਬਾਈ।
ਹਾਂ, ਠੀਕ ਹੈ ਮੰਦਰ ਜੀ। ਓਕੇ ਜੀ।